ਇਹ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਮੈਨੂੰ ਘੁੰਮਣ ਸਾਹਿਬ ਦਾ ਫੋਨ ਆਇਆ ਕਿ ਮੈਂ ਤੁਹਾਨੂੰ ਮਿਲਣਾ। ਮੈਂ ਕਿਹਾ ਜੀ ਆਇਆਂ ਨੂੰ। ਕਹਿੰਦਾ ਮੈਂ ਰਾਤ ਨੂੰ ਲੇਟ ਹੋਊਂਗਾ, ਦਸ ਵਜੇ ਪਹਿਲੇ, ਦਸ ਵਜੇ ਤੋਂ ਬਾਅਦ ਮਿਲੂੰਗਾ। ਮੈਂ ਕਿਹਾ ਕੋਈ ਨਹੀਂ, ਲੇਟ ਆ ਜਿਓ। ਲੇਕਿਨ ਮੇਰੇ ਕੋਲ ਤਾਂ ਕੀ ਆਉਣਾ ਸੀ, ਮੈਂ ਸ਼ਾਮ ਨੂੰ ਇਹਨਾਂ ਦੀ ਇੱਕ ਇੰਟਰਵਿਊ ਸੁਣੀ ਜਿਹਦੇ ਵਿੱਚ ਇਹ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਆ ਉਹਦੇ ਖਿਲਾਫ ਤੇ ਮੇਰੇ ਨਿੱਜੀ ਖਿਲਾਫ ਉੱਥੇ ਬੋਲ ਰਹੇ ਨੇ। ਚਲੋ ਮੈਂ ਕਿਹਾ ਉਹਨਾਂ ਦੀ ਮਰਜ਼ੀ ਆ, ਨਹੀਂ ਮਦਦ ਚਾਹੀਦੀ ਹੋਣੀ ਉਹਨਾਂ ਨੂੰ ਸਾਡੇ ਤੋਂ, ਅਸੀਂ ਚੁੱਪ ਰਹੇ। ਲੇਕਿਨ ਹੁਣ ਮੈਂ ਦੇਖ ਰਿਹਾ ਵੀ ਕੁਝ ਦਿਨਾਂ ਤੋਂ ਰੈਗੂਲਰ ਉਹਨਾਂ ਦੀਆਂ ਸਟੇਟਮੈਂਟਾਂ, ਉਹਨਾਂ ਦੇ ਇੰਟਰਵਿਊ ਜਿਹੜੀਆਂ ਆ ਰਹੀਆਂ ਨੇ, ਸਿਰਫ ਮੇਰੇ ਖਿਲਾਫ ਹੀ ਆ ਰਹੀਆਂ ਨੇ। ਮੇਰਾ ਖਿਆਲ ਵੀ ਜਿਹੜੇ ਉਹਨਾਂ ਦੇ ਖਿਲਾਫ ਕੈਂਡੀਡੇਟ ਚੋਣ ਲੜ ਰਹੇ ਉਹਨਾਂ ਦੇ ਖਿਲਾਫ ਤਾਂ ਕੋਈ ਸ਼ਾਇਦ ਉਹ ਗੱਲ ਸ਼ਾਇਦ ਕਰਦੇ ਨਹੀਂ ਕਰਦੇ, ਲੇਕਿਨ ਉਹਨਾਂ ਦੀ ਹਰ ਇੰਟਰਵਿਊ ਦੇ ਵਿੱਚ ਮੇਰਾ ਜ਼ਿਕਰ ਆ ਰਿਹਾ ਕਿ ਮੈਂ ਉਹਨਾਂ ਦੀ ਸ਼ਾਇਦ ਵਿਰੋਧਤਾ ਕਰ ਰਿਹਾ। ਮੈਂ ਕਦੇ ਕਦੇ ਤਾਂ ਕਹਿੰਦੇ ਕਿਸੇ ਪਾਰਟੀ ਦੀ ਮਦਦ ਕਰ ਰਿਹਾ, ਕਦੇ ਕਿਸੇ ਪਾਰਟੀ ਦੀ। ਹੈਰਾਨੀ ਹੁੰਦੀ ਆ ਵੀ ਜੇ ਤੁਹਾਡੇ ਕੋਲੇ ਕੋਈ ਸਬੂਤ ਹੈਗਾ, ਤੁਸੀਂ ਉਹ ਸਬੂਤ ਪੇਸ਼ ਕਰ ਦਿਓ ਲੋਕਾਂ ਨੂੰ, ਆਪੇ ਸਾਨੂੰ ਪਤਾ ਲੱਗ ਜਾਊਗਾ। ਜਿਹੜਾ ਵੀ ਤੁਸੀਂ ਕਦੇ ਕਹਿੰਦੇ ਹੋ ਕੋਈ ਪੰਜ ਮੈਂਬਰੀ ਕਮੇਟੀ ਚੋਂ ਕੋਈ ਦਿੱਲੀ ਗਿਆ, ਫਲਾਨੀ ਪਾਰਟੀ ਨੂੰ ਮਿਲਣ ਗਿਆ, ਤੁਸੀਂ ਸਬੂਤ ਆਓ ਤਾਂ ਸਹੀ, ਸਾਨੂੰ ਵੀ ਪਤਾ ਲੱਗੇ ਵੀ ਕੌਣ ਗਿਆ ਵਾ।